ਪੰਜਾਬ ਭਰ ਵਿੱਚ ਇਸ ਸਮੇਂ ਬੂਟੇ ਲਗਾਉਣ ਦੀ ਮੁਹਿੰਮ ਚੱਲ ਰਹੀ ਹੈ, ਜਿਸ ਦੇ ਚੱਲਦਿਆਂ ਹੁਸ਼ਿਆਰਪੁਰ ਵਿਖੇ ਵੀ ਸੂਬਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਖ-ਵੱਖ ਪ੍ਰਕਾਰ ਦੇ ਬੂਟੇ ਲਗਾਏ ਗਏ, ਉੱਥੇ ਇਸ ਸਮਾਗਮ ਦੀ ਕਵਰੇਜ ਕਰਨ ਪਹੁੰਚੇ ਵੱਖ-ਵੱਖ ਚੈਨਲਾਂ ਤੇ ਅਖਬਾਰਾਂ ਦੇ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ, ਜਦਕਿ ਮੁੱਖ ਮੰਤਰੀ ਮਾਨ ਦੇ ਨਾਲ ਆਏ ਸੁਰੱਖਿਆ ਗਾਰਡਾਂ ਵੱਲੋਂ ਵੀ ਮੀਡੀਆ ਕਰਮੀਆਂ ਨਾਲ ਗਲਤ ਵਿਵਹਾਰ ਕੀਤਾ ਗਿਆ, ਜਿਸ ਦੇ ਚੱਲਦਿਆਂ ਮੀਡੀਆ ਵੱਲੋਂ ਸਾਰੇ ਪ੍ਰੋਗਰਾਮ ਦਾ ਬਾਈਕਾਟ ਕਰ ਦਿੱਤਾ ਗਿਆ। ਇਸ ਦੌਰਾਨ ਜਿੱਥੇ ਸਮੁੱਚੇ ਮੀਡੀਆ ਵਿੱਚ ਸਰਕਾਰ ਦੇ ਪ੍ਰਤੀ ਕਾਫੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਵਿਰੋਧੀ ਧਿਰ ਦੇ ਨੇਤਾਵਾਂ ਨੇ ਵੀ ਮੀਡੀਆ ਨਾਲ ਹੋਏ ਮਾੜੇ ਵਤੀਰੇ ਲਈ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਸ਼ਿਆਰਪੁਰ ਦੇ ਵਿੱਚ ਜੰਗਲਾਤ ਵਿਭਾਗ ਵੱਲੋਂ ਜਿਹੜਾ ਸਟੇਟ ਪੱਧਰੀ ਵਣ ਮਹਾਂ ਉਤਸਵ ਮਨਾਇਆ ਜਾ ਰਿਹਾ, ਉਹਦੇ ਵਿੱਚ ਸ਼ਾਮਲ ਹੋਣ ਲਈ ਉਹ ਇੱਥੇ ਆਏ ਸੀ। ਉਹਦੀ ਕਵਰੇਜ ਲਈ ਕੱਲ੍ਹ ਤੋਂ ਹੀ ਡੀਪੀਆਰਓ ਹੁਸ਼ਿਆਰਪੁਰ ਦੇ ਵੱਲੋਂ ਜਿਹੜਾ ਹੈ ਉਹ ਸੱਦਾ ਪੱਤਰਕਾਰਾਂ ਨੂੰ, ਜਿਹੜੇ ਪੀਲੇ ਕਾਰਡ ਹੋਲਡਰ ਹੈ ਜਾਂ ਐਕਰੀਡੇਟਡ ਪੱਤਰਕਾਰ ਹੈ, ਉਹਨਾਂ ਨੂੰ ਬੁਲਾਇਆ ਗਿਆ ਸੀ। ਪਰ ਅੱਜ ਸਵੇਰੇ ਜਿਉਂ ਹੀ ਮੀਡੀਆ ਦੇ ਲੋਕ ਆਪਣਾ ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਪਹੁੰਚੇ ਤੇ ਉੱਥੇ ਡੀਐਸਪੀ ਗੜਸ਼ੰਕਰ ਸੀ ਤੇ ਐਸਐਚਓ ਮੇਹਟੀਆਣਾ ਸੀਗੇ, ਜਿਨ੍ਹਾਂ ਨੇ ਬਿਲਕੁਲ ਉੱਥੇ ਮੀਡੀਆ ਨੂੰ ਐਂਟਰ ਨਹੀਂ ਹੋਣ ਦਿੱਤਾ, ਬਲਕਿ ਉਹਨਾਂ ਨਾਲ ਬਦਤਮੀਜ਼ੀ ਵੀ ਕੀਤੀ, ਉਹਨਾਂ ਨੂੰ ਬਿਲਕੁਲ ਅੰਦਰ ਜਾਣ ਤੋਂ ਰੋਕਿਆ ਗਿਆ। ਭਗਵੰਤ ਮਾਨ ਜੀ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੇ ਤੁਸੀਂ ਲੰਘਦੇ ਹੋਏ ਮੀਡੀਆ ਨੂੰ ਬਾਏ ਬਾਏ ਕਰਕੇ ਜਾ ਰਹੇ ਹੋ, ਪਰ ਉਸੇ ਮੀਡੀਆ ਨੂੰ ਤੁਹਾਡੀ ਕਵਰੇਜ ਲਈ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਅਗਰ ਇਸੇ ਤਰ੍ਹਾਂ ਦਾ ਬਿਹੇਵੀਅਰ ਜਿਹੜਾ ਮੀਡੀਆ ਦੇ ਨਾਲ ਕਰਨਾ ਹੈਗਾ ਤੇ ਉਸ ਮੀਡੀਆ ਨੂੰ ਇਨਵਾਈਟ ਕਰਨਾ ਛੱਡ ਦਿਓ ਤੇ ਪ੍ਰੈਸ ਨੋਟ ਜਿਹੜੇ ਜਿਸ ਤਰ੍ਹਾਂ ਆਏ ਹੀ ਰਹੇ ਆ ਡੀਪੀਆਰਓ ਵੱਲੋਂ, ਉਸੇ ਤਰ੍ਹਾਂ ਹੀ ਜਿਹੜੇ ਭੇਜ ਦਿੱਤੇ ਜਾਣ। ਆਪਾਂ ਇਸ ਪ੍ਰੈਸ ਕਲੱਬ ਹੁਸ਼ਿਆਰਪੁਰ ਵੱਲੋਂ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਸ ਦੇ ਇਸ ਦਾ ਸਖਤ ਸਟੈਂਡ ਲਿਆ ਜਾਵੇ ਅਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਕਮੁੱਠ ਹੋ ਕੇ ਫੈਸਲੇ ਲਏ ਜਾਣ।
ਪੰਜਾਬ ਦਿਨ ਬ ਦਿਨ ਜਿਹੜਾ ਉਹ ਥੱਲੇ ਜਾ ਰਿਹਾ ਆ। ਬਹੁਤ ਬੁਰਾ ਹਾਲ ਆ ਲਾਅ ਐਂਡ ਆਰਡਰ ਦਾ। ਰੋਜ਼ ਕਤਲ, ਡਕੈਤੀ, ਫਿਰੌਤੀ, ਚੋਰੀ, ਲੁੱਟਾਂ, ਇਹ ਮਾਮਲੇ ਆ ਰਹੇ ਆ। ਔਰ ਮੀਡੀਆ ਨੂੰ ਵੀ ਸ਼ਾਇਦ ਅੱਜ ਇਸੇ ਕਰਕੇ ਇਹਨਾਂ ਨੇ, ਉਹਨਾਂ ਦੀ ਸਿਕਿਉਰਿਟੀ ਵਾਲਿਆਂ ਨੇ, ਉਹਨਾਂ ਦੇ ਇਸ਼ਾਰਿਆਂ ਤੇ ਬਗੈਰ ਤਾਂ ਹੋ ਹੀ ਨਹੀਂ ਸਕਦਾ। ਮੁੱਖ ਮੰਤਰੀ ਦੇ ਇਸ਼ਾਰੇ ਬਗੈਰ ਕੋਈ ਸਿਕਿਉਰਿਟੀ ਵਾਲਾ ਨਹੀਂ ਰੋਕ ਸਕਦਾ ਵੀ ਕਿਹਨੂੰ ਆਉਣ ਦੇਣਾ, ਕਿਹਨੂੰ ਨਹੀਂ। ਸ਼ਾਇਦ ਰੋਕਿਆ ਵੀ ਤਾਂ ਹੀ ਹੋਵੇ ਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਆ। ਸਰਕਾਰ ਦਿਨ ਬ ਦਿਨ ਕਰਜ਼ਾ ਲੈ ਰਹੀ ਆ। ਬਾਰਾਂ ਹਜ਼ਾਰ ਪਹਿਲੋਂ ਕਰੋੜ ਦਾ, ਦਾ ਕਰਜ਼ਾ ਆਇਆ, ਹੁਣ ਸੱਤ ਹਜ਼ਾਰ ਕਰੋੜ ਰੀਸੈਂਟਲੀ ਲੈ ਲਿਆ ਗਿਆਰਾਂ ਸਾਲਾਂ ਲਈ। ਲਾਅ ਐਂਡ ਆਰਡਰ ਕੰਟਰੋਲ 'ਚ ਨਹੀਂ ਹੈਗਾ। ਕਿਸਾਨ ਜਿਹੜੇ ਆ ਉਹਨਾਂ ਦੇ ਹੱਕ 'ਚ ਕੁਛ ਵੀ ਨਹੀਂ ਕੀਤਾ। ਹਰਿਆਣੇ ਨੇ ਸਾਰੀਆਂ ਫਸਲਾਂ 'ਤੇ ਐਮ ਐਮ ਐਸ ਪੀ ਵੀ ਦੇ ਦਿੱਤੀ ਅਤੇ ਬਿਆਨਬਾਜ਼ੀ ਹੋਈ ਕਰਦੇ ਰਹਿ ਗਏ ਭਗਵੰਤ ਮਾਨ, ਕੇਜਰੀਵਾਲ ਅਤੇ ਇਹਨਾਂ ਦੀ ਮੰਤਰੀ ਜਿਹੜੀ ਹੈਗੀ ਆ, ਚੁਟਕੀਆਂ 'ਚ ਦੇਵਾਂਗੇ ਅਸੀਂ ਐਮ ਐਸ ਪੀ। ਸੋ ਹਰ ਪੱਖੋਂ, ਚਾਹੇ ਮਾਈਨਿੰਗ ਦਾ ਪੱਖ ਆ, ਬਹੁਤ ਇਲੀਗਲ ਮਾਈਨਿੰਗ ਹੋ ਰਹੀ ਆ। ਸੋ ਇੱਦਾਂ ਦੇ ਸਵਾਲ ਮੀਡੀਆ ਨੇ ਅਵਸ਼ਯ ਪੁੱਛਣੇ ਹੁੰਦੇ ਆ ਜੇ ਚੀਫ ਮਿਨਿਸਟਰ ਆਉਂਦਾ। ਔਰ ਜੋ ਅੱਜ ਪ੍ਰੋਗਰਾਮ ਸੀ ਉਹ ਬਹੁਤ ਅਹਿਮ ਸੀਗਾ, ਲੋਕਾਂ ਦੇ ਵਿੱਚ ਮੈਸੇਜ ਉਹਦਾ ਜਾਣਾ ਚਾਹੀਦਾ ਸੀ। ਮੀਡੀਆ ਬਗੈਰ ਮੈਸੇਜ ਕਿੱਦਾਂ ਜਾਊਗਾ? ਵਨ ਮਹੋਤਸਵ ਦਾ ਕਾਰਜਕ੍ਰਮ ਸੀ ਜਿਹੜਾ ਸਿੱਧਾ ਪਰਿਆਵਰਨ ਨਾਲ ਜੁੜਿਆ। ਅੱਜ ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਜਲ ਥੱਲੇ ਜਾ ਰਿਹਾ, ਪਾਣੀ ਜ਼ਮੀਨ ਦਾ ਥੱਲੇ ਜਾ ਰਿਹਾ, ਆਕਸੀਜਨ ਘਟ ਰਹੀ ਆ, ਬਾਰਿਸ਼ ਨਹੀਂ ਹੋ ਰਹੀ, ਔਰ ਸਾਰੀਆਂ ਚੀਜ਼ਾਂ ਜੁੜੀਆਂ ਆ। ਪੌਦੇ ਲਗਾਉਣ ਨਾਲ ਆਪਣਾ ਵਣ ਦਾ ਏਰੀਆ ਘਟੀ ਜਾ ਰਿਹਾ। ਸੋ ਕਿੱਦਾਂ ਮੈਸੇਜ ਪਹੁੰਚਾਓਗੇ ਭਗਵੰਤ ਮਾਨ ਜੀ, ਸਿਰਫ ਆਪਣੀ ਇੱਕ ਇੱਥੇ ਫੇਰੀ ਲਾ ਕੇ ਹੁਸ਼ਿਆਰਪੁਰ ਔਰ ਮੀਡੀਆ ਨੂੰ ਬਾਹਰ ਕੱਢ ਕੇ? ਅੱਜ ਦਾ ਪ੍ਰੋਗਰਾਮ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਫੇਲ ਹੋ ਗਿਆ ਜੇ ਮੀਡੀਆ ਨਹੀਂ ਉੱਥੇ ਜਾ ਸਕਿਆ, ਔਰ ਮੀਡੀਆ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਨੂੰ ਸਾਰੇ ਅਫਸਰਾਂ ਨੂੰ ਇੰਸਟਰਕਸ਼ਨ ਦੇਣੀ ਚਾਹੀਦੀ ਵੀ ਮੀਡੀਆ ਨੂੰ ਖੁੱਲ੍ਹੇ ਤੌਰ 'ਤੇ ਆਉਣ ਦਿਓ, ਚਾਹੇ ਕੋਈ ਮੀਡੀਆ ਮੈਨ ਹੋਵੇ।